ਭਗਤੁ ਭਗਤੁ ਜਗਿ ਵਜਿਆ,
ਇਸੇ ਪ੍ਰਕਾਰ ਰਵਿਦਾਸ ਦੀ ਸੁਣੋ, ਕਹਿੰਦੇ ਭਗਤੀ ਕਰਨੇ ਕਰਕੇ ਭਗਤ ਜਗਤ ਵਿੱਚ ਵੱਜਿਆ, ਪ੍ਰਗਟ ਹੋ ਗਿਆ।
ਚਹੁੰ ਚੱਕਾਂ ਦੇ ਵਿੱਚ ਚਮਰੇਟਾ।
ਚਮਰੇਟਾ ਚਮਿਆਰਾਂ ਦਾ ਲੜਕਾ, ਚੌਹਾਂ ਚੱਕਾਂ ਦੇ ਵਿੱਚ ਰਵਿਦਾਸ ਭਗਤ ਜੀ।
ਪਾਣਾ ਗੰਢਾ ਰਾਹ ਵਿੱਚ,
ਇਹ ਗੰਗਾ ਦੇ ਰਾਹ ਵਿੱਚ ਜੋੜੇ ਗੰਢਣ ਦਾ ਕੰਮ ਕਰਿਆ ਕਰਦਾ।
ਕੁਲਾ ਧਰਮ ਢੋਏ ਢੋਰ ਸਮੇਟਾ।
ਇਹਨਾਂ ਦੇ ਕੁਲ ਦਾ ਧਰਮ ਸੀ ਨਾ, ਉਸ ਵੇਲੇ ਢੋਰ ਪਸ਼ੂ ਜਿਹੜੇ ਸੀ ਸਮੇਟਣ ਵਾਸਤੇ, ਉਹਨਾਂ ਦੇ ਚਮੜਾ ਪੋਸ ਲਾਉਣ ਵਾਸਤੇ ਪਸ਼ੂਆਂ ਨੂੰ ਢੋਇਆ ਕਰਦੇ। ਇਹਨਾਂ ਦੇ ਕੁਲ ਦੇ ਜਾਂ ਕੇ ਢੇਰ ਢਵੰਤ ਜੋ ਬਨਾਰਸੀ ਆਸ ਪਾਸ ਆ, ਹੁਣ ਤੱਕ ਕਾਂਸੀ ਦੇ ਦਾਲੇ ਪਾਏ ਬਦਾਲੇ ਕਹਿੰਦੇ ਮੁਰਦਿਆਂ ਨੂੰ ਪਸ਼ੂਆਂ ਨੂੰ ਢੋਂਦੇ ਫਿਰਦੇ ਐ, ਉਹ ਕੁਝ ਇਹਨੂੰ ਕਰਨਾ ਪੈਂਦਾ ਸੀ।
ਜਿਉ ਕਰ ਮੈਲੇ ਚੀਥੜੇ,
ਸਾਧ ਸੰਗਤ ਜੀ, ਜੀਵਨ ਇਹੋ ਜਿਹਾ ਸੀ ਰਵਿਦਾਸ ਦਾ, ਜਿਵੇਂ ਕੋਈ ਮੈਲੇ ਚੀਥੜੇ ਬਸਤਰ ਹੋਣ,
ਹੀਰਾ ਲਾਲ ਅਮੋਲ ਪਲੇਟਾ।
ਉਹਦੇ ਵਿੱਚ ਹੀਰਾ ਤੇ ਲਾਲ ਜਿਹੜਾ ਹੋਵੇ ਅਮੋਲ ਕੋ ਲਪੇਟ ਕੇ ਰੱਖਿਆ ਹੋਵੇ। ਐ ਭਾਵੇਂ ਚਮਿਆਰਾਂ ਦੇ ਘਰ ਹੀ ਜੰਮਿਆ ਸੀ, ਪਰ ਇਹਦਾ ਹੀਰਾ ਲਾਲ ਦੀ ਨਹੀਂ, ਅਮੋਲਕ ਜੀਵਨ ਸੀ। ਇਹ ਲਪੇਟ ਕੇ ਇਸ ਚਮਿਆਰਾਂ ਦੇ ਪੁੱਤਰ ਦੇ ਹਿਰਦੇ 'ਚ ਮਹਾਰਾਜ ਭਗਤੀ ਲਾਲ ਪ੍ਰੇਮ ਤੇ ਹੀਰਾ ਨਾਮ ਲਪੇਟ ਕੇ ਰੱਖਿਆ ਸੀ। ਰਵਿਦਾਸ ਭਗਤ ਜੀ ਪਿਛਲੇ ਜਨਮ ਵਿੱਚ ਬ੍ਰਹਮਚਾਰੀ ਸਨ। ਇਹ ਰਾਮਾਨੰਦ ਜੀ ਦੀ ਸੇਵਾ ਕਰਿਆ ਕਰਦੇ। ਸੇਵਾ ਕਰਦਿਆਂ ਤੋਂ ਇੱਕ ਦਿਨ ਦੀ ਗੱਲ ਹੈ, ਸੰਤੋਖਾ ਨਾਮੇ ਉੱਥੇ ਸ਼ਾਹੂਕਾਰ ਸੀ ਇੱਕ, ਉਹ ਚਮਿਆਰ ਸੀ, ਇਹ ਠੇਕਾ ਠੇਕੇਦਾਰ ਸੀ। ਇਸ ਦੇ ਘਰ ਔਲਾਦ ਨਹੀਂ ਸੀ ਹੁੰਦੀ। ਇਹ ਕਿਹਾ ਕਰਦਾ ਬ੍ਰਹਮਚਾਰੀਆਂ ਨੂੰ ਕਿ ਮੇਰੇ ਘਰੋਂ ਜੀ ਸੀਧਾ ਲਿਜਾਓ, ਰਾਮਾਨੰਦ ਨੂੰ ਛਕਾਓ। ਰਾਮਾਨੰਦ ਦਾ ਹੁਕਮ ਨਹੀਂ ਸੀ ਨੀਚ ਆਦਮੀ ਦੇ ਘਰੋਂ ਭੋਜਨ ਲਿਆਉਣ ਦਾ। ਉਸ ਦਿਨ ਇੱਕ ਦਿਨ ਬਾਹਲੀ ਵਰਖਾ ਪਈ, ਬਹੁਤ ਚਿੱਕੜ ਹੋ ਗਿਆ ਗਲੀਆਂ ਵਿੱਚ। ਚਿੱਕੜ ਹੋਣ ਤੋਂ ਕਬੀਰ ਸਾਹਿਬ ਜੀ ਤੇ ਨਾਮਦੇਵ ਜੀ ਤੇ ਰਵਿਦਾਸ ਤਿੰਨੇ ਬ੍ਰਹਮਚਾਰੀ ਦੇ ਰੂਪ ਵਿੱਚ ਉਸ ਵਕਤ ਜਦੋਂ ਭਿੱਖਿਆ ਲੈਣ ਵਾਸਤੇ ਗਏ, ਰਸਤੇ ਵਿੱਚ ਇਹਨੇ ਸੰਤੋਖੇ ਨੂੰ ਬੜੀ ਬੇਨਤੀ ਕੀਤੀ ਕਿ ਅੱਜ ਮੀਂਹ ਪੈਂਦਾ ਹੈ, ਮੇਰੇ ਘਰੋਂ ਹੀ ਅੰਨ ਲੈ ਜਾਓ। ਉਸ ਵੇਲੇ ਰਵਿਦਾਸ ਨੇ ਕਿਹਾ ਵੀ ਚਲੋ ਇਹਨਾਂ ਦੇ ਅੰਨ ਲੈ ਲਈਏ। ਕਬੀਰ ਤੇ ਤਾਂ ਨਾਮਦੇਵ ਵੀ ਅਨਸਾਰੀ ਹੋ ਗਏ। ਇਹ ਸੀਧਾ ਲੈ ਕੇ ਇਹਦੇ ਘਰੋਂ ਸੰਤੋਖੇ ਦੇ ਘਰ ਦਾ ਪ੍ਰਸ਼ਾਦਾ ਜਦੋਂ ਪਕਾ ਕੇ ਖਵਾਇਆ ਰਾਮਾਨੰਦ ਨੂੰ, ਰਾਮਾਨੰਦ ਦਾ ਸਮਾਧ ਨਾ ਲੱਗੇ, ਖੱਲਾਂ ਹੀ ਖੱਲਾਂ, ਕੁੰਨਾ ਹੀ ਕੁੰਨਾ ਦੱਸਣ। ਬੁਲਾ ਕੇ ਬ੍ਰਹਮਚਾਰੀਆਂ ਨੂੰ ਪੁੱਛਿਆ, ਕਹਿਣ ਲੱਗੇ ਦੱਸੋ ਬਈ ਇਹ ਕਿਹਦੇ ਘਰ ਦਾ ਅੰਨ ਅੱਜ ਮੈਨੂੰ ਖਵਾਇਆ? ਇਹਨਾਂ ਨੇ ਸੱਚ ਸੱਚ ਦੱਸਤਾ ਕਿ ਮਹਾਰਾਜ ਜੇ ਸੰਤੋਖਾ ਜਿਹੜਾ ਸ਼ਾਹੂਕਾਰ ਹੈ, ਜੋ ਠੇਕੇ ਦਾ ਕੰਮ ਕਰਦਾ ਹੈ, ਇਸ ਦੇ ਮਹਾਰਾਜਾ ਘਰ ਦਾ ਅੰਨ ਤੁਹਾਨੂੰ ਛਕਾਇਆ ਹੈ। ਕਹਿਣ ਲੱਗੇ ਪੁੱਛ ਕੇ ਆਓ ਉਹਨੂੰ ਕੀ ਸੰਕਲਪ ਹੈ। ਸੰਕਲਪ ਪੁੱਛਿਆ, ਕਹਿੰਦਾ ਜੀ ਮੇਰੇ ਘਰ 'ਚ ਔਲਾਦ ਨਹੀਂ ਹੈ, ਔਲਾਦ ਵਾਸਤੇ ਮੈਂ ਸੇਵਾ ਕੀਤੀ ਹੈ। ਉਸ ਵਕਤ ਰਾਮਾਨੰਦ ਜੀ ਨੇ ਗੁੱਸੇ ਹੋ ਕੇ ਕਿਹਾ ਮੈਂ ਤਾਂ ਨਹੀਂ ਪੁੱਤ ਬਣਨਾ ਹੁਣ। ਰਵਿਦਾਸ ਨੂੰ ਕਹਿਣ ਲੱਗਾ ਤੂੰ ਜਾ ਕੇ ਉਸ ਚਮਿਆਰੀ ਦੇ ਘਰ ਜੰਮ।
ਇਹ ਨਾਮਦੇਵ ਨੂੰ ਸਰਾਪ ਵੀ ਜਾ ਤੂੰ ਛੀਂਬਿਆਂ ਦੇ ਘਰ ਜੰਮ, ਕਬੀਰ ਨੂੰ ਸਰਾਪ ਤੂੰ ਜੁਲਾਹਿਆਂ ਦੇ ਘਰ ਜੰਮ। ਇਹਨਾਂ ਨੇ ਕਿਹਾ ਜਨਮ ਬਾਬਾ ਤੇਰੇ ਕੇ ਅਸੀਂ ਧਾਰ ਲੈਂਦੇ ਹਾਂ, ਪਰ ਉਸੇ ਜਨਮ 'ਚ ਪਰਮੇਸ਼ਰ ਦੀ ਸਾਨੂੰ ਪ੍ਰਾਪਤੀ ਹੋ ਜਾਏ। ਇਹਨਾਂ ਕਿਹਾ ਰਾਮਾਨੰਦ ਅੱਛਾ ਉਸੇ ਜਨਮ 'ਚ ਤੁਹਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ ਤੇ ਤੁਹਾਨੂੰ ਜਨਮ ਜ਼ਰੂਰ ਧਾਰਨਾ ਪਊ, ਇਹ ਮੇਰਾ ਸਰਾਫ ਰਿਹਾ। ਇਉਂ ਸਾਧ ਸੰਗਤ ਜੀ ਰਵਿਦਾਸ ਭਗਤ ਜੀ ਤੇ ਨਾਮਦੇਵ ਜੀ ਛੀਂਬਿਆਂ ਦੇ ਘਰ ਜੰਮੇ, ਕਬੀਰ ਜੁਲਾਹਿਆਂ ਦੇ ਘਰ ਪਲਿਆ, ਇਹ ਹਾਲਤ ਹੋਈ ਉਹ ਰਾਮਾਨੰਦ ਦੇ ਸਰਾਫ ਕਰਕੇ। ਤੇ ਰਵਿਦਾਸ ਜੀ ਜਦੋਂ ਜੰਮਿਆ ਉਹ ਦੁੱਧ ਨਾ ਚੁੰਘੇ ਚਮਿਆਰੀ ਦਾ, ਰਾਮਾਨੰਦ ਨੇ ਆ ਕੇ ਗੁਰਮੰਤਰ ਦਿੱਤਾ, ਕਹਿੰਦੇ ਹੁਣ ਪਾਪ ਨਹੀਂ ਲੱਗਣ ਲੱਗਾ, ਚੁੰਘ ਲਾ ਦੁੱਧ। ਇਸ ਪ੍ਰਕਾਰ ਰਵਿਦਾਸ ਭਗਤ ਜੀ ਹੋਏ ਹਨ। ਇਹ ਰਾਮਾਨੰਦ ਦੇ ਸਰਾਫ ਕਰਕੇ ਹੀ ਬ੍ਰਹਮਚਾਰੀ ਜਿਹੜੇ ਸਨ ਪਹਿਲਾਂ, ਇਹ ਇਹਨਾਂ ਟੇਢਿਆਂ ਘਰਾਂ 'ਚ ਜਨਮ ਧਾਰਿਆ ਇਹਨਾਂ ਨੇ।
ਜਿਉ ਕਰ ਮੈਲੇ ਚੀਥੜੇ,
ਕਹਿੰਦੇ ਜਿਸ ਪ੍ਰਕਾਰ ਮੈਲੇ ਚੀਥੜੇ ਬਸਤਰ ਹੋਣ,
ਹੀਰਾ ਲਾਲ ਅਮੋਲ ਪਲੇਟਾ।
ਜਿਹੜਾ ਹੀਰਾ ਪਰਮੇਸ਼ਰ ਦਾ ਨਾਮ ਹੈ ਲਾਲ ਪ੍ਰੇਮ ਅਮੋਲਕ ਲਪੇਟ ਕੇ ਇਹਨਾਂ ਦੇ ਸਰੀਰ 'ਚ ਰੱਖਿਆ ਸੀ ਮਹਾਰਾਜ ਨੇ।
ਚਹੁ ਵਰਨਾ ਉਪਦੇਸ਼ ਦਾ,
ਦੇਖ ਲਓ ਚੌਹਾਂ ਵਰਨਾਂ ਨੂੰ ਰਵਿਦਾਸ ਨੇ ਉਪਦੇਸ਼ ਦਿੱਤਾ। ਜਦੋਂ ਰਵਿਦਾਸ ਭਗਤ ਨੂੰ ਝਾਲਾਂ ਬਾਈ ਇੱਕ ਰਾਣੀ ਇਹਨਾਂ ਦੀ ਸੇਵਕਣ ਬਣ ਗਈ, ਉਹਨੇ ਜੱਗ ਕੀਤਾ ਤੇ ਕਾਂਸੀ 'ਚ ਆ ਕੇ ਰਵਿਦਾਸ ਜੀ ਨੂੰ ਕਿਹਾ ਮਹਾਰਾਜ ਮੇਰਾ ਜੱਗ ਤਾਂ ਸੰਪੂਰਨ ਹੋਊ, ਤੁਸੀਂ ਚਰਨ ਪਾਓ। ਰਵਿਦਾਸ ਨੇ ਕਿਹਾ ਜਾਤੀ ਮਾਨ ਵਾਲੇ ਬੀਬੀ ਸਾਡੇ ਤੇ ਦੇਖ ਕੇ ਨਫ਼ਰਤ ਕਰਨਗੇ। ਕਹਿੰਦੀ ਨਹੀਂ ਜੀ ਜ਼ਰੂਰ ਚੱਲੋ। ਰਵਿਦਾਸ ਜੀ ਉਹਦੇ ਪ੍ਰੇਮ ਕਰਕੇ ਚਲੇ ਗਏ। ਜਦੋਂ ਜਾ ਕੇ ਬੈਠੇ ਪੰਗਤ ਵਿੱਚ ਸਾਰੇ ਛੂਤ ਛੂਤ ਕਰਕੇ ਉੱਠ ਖੜੋਤੇ, ਅੰਨ ਛੱਡਤਾ। ਰਾਣੀ ਕਿਹਾ ਮਹਾਰਾਜ ਮੈਂ ਹੁਣ ਕਿਵੇਂ ਕਰਾਂ? ਇਹ ਰਵਿਦਾਸ ਨੇ ਕਿਹਾ ਰਾਣੀ ਇਹ ਸਾਨੂੰ ਅਸੀਂ ਤੈਨੂੰ ਕਿਹਾ ਸੀ ਸਾਨੂੰ ਨਾ ਬੁਲਾ, ਇਹ ਸਾਡਾ ਪੜਛਾਇਆ ਪੈਣੇ ਕਰਕੇ ਇਹਨਾਂ ਨੇ ਕਿਹਾ ਭਿੱਟੇ ਗਏ, ਹੁਣ ਇਹ ਰਸ ਦੇ ਦੇ, ਕਹਿੰਦੇ ਮੇਰੇ ਵਾੜੇ 'ਚ ਹੀ ਸਾਰੇ ਰੋਟੀ ਪਾਣੀ ਬਣਾਏ ਖਾਣ। ਜਦੋਂ ਇਹ ਸਾਧ ਸੰਗਤ ਜੀ ਰਸਤ ਰਾਣੀ ਨੂੰ ਦੇਤੀ, ਆਪੋ ਆਪਣੀਆਂ ਰੋਟੀਆਂ ਪਕਾ ਕੇ ਲੱਗੇ ਖਾਣ। ਉਸ ਵੇਲੇ ਵਾਹਿਗੁਰੂ ਨੂੰ ਭਗਤ ਦੀ ਨਿਰਾਦਰੀ ਨਾ ਭਾਈ। ਇੱਕ ਬ੍ਰਹਮਚਾਰੀ ਇੱਕ ਇੱਕ ਬ੍ਰਾਹਮਣ ਦੇ ਉਦਾਲੇ ਦੋ ਦੋ ਰਵਿਦਾਸ ਦੇ ਰੂਪ ਧਾਰ ਕੇ ਮਹਾਰਾਜ ਬੈਠ ਗਏ। ਜਦੋਂ ਬੁਰਕੀ ਤੋੜਦੇ ਤਾਂ ਬੁਰਕੀ ਤੋੜਦੇ, ਜੇ ਮੂੰਹ 'ਚ ਪਾਉਂਦੇ ਤਾਂ ਮੂੰਹ 'ਚ ਪਾਉਂਦੇ ਹੈ, ਬਥੇਰਾ ਹੱਥ ਨਾਲ ਦੂਰ ਕਰਦੇ ਪਰ ਹੁੰਦੇ ਨਹੀਂ, ਆਕਾਰ ਦਿਸੀ ਜਾਂਦੇ, ਹੱਥ ਵਿੱਚ ਨਹੀਂ ਆਉਂਦੇ। ਉਸ ਵੇਲੇ ਸਾਰਿਆਂ ਨੂੰ ਮਾਣ ਛੱਡ ਕੇ ਰਵਿਦਾਸ ਚਮਾਰ ਉਸ ਕਰੇ। ਚੌਥੇ ਪਾਤਸ਼ਾਹ ਲਿਖਿਆ ਹਰ ਕੀਰਤ ਨਿਮਖ ਇੱਕ ਗਾਏ, ਪਤਿਤ ਜਾਤ ਉੱਤਮ ਪਿਆ ਚਾਰ ਵਰਨ ਪਏ ਪਗਾਏ। ਚਾਰੇ ਵਰਨਾਂ ਦੇ ਫਿਰ ਰਵਿਦਾਸ ਦੇ ਪੈਰੀਂ ਆ ਕੇ ਪੈ ਗਏ ਸੀ ਵੀ ਸਾਨੂੰ ਬਾਬਾ ਬਖਸ਼ਾ ਲੈ। ਉਦੋਂ ਰਵਿਦਾਸ ਜੀ ਦੇ ਇਉਂ ਪ੍ਰਤਾਪ ਹੋਇਆ ਸੀ, ਉਹ ਜ਼ਿਕਰ ਕੀਤਾ ਭਾਈ ਗੁਰਦਾਸ ਸਾਹਿਬ ਜੀ ਨੇ।
ਚਹੁ ਵਰਨਾ ਉਪਦੇਸ਼ ਦਾ।
ਚੌਹਾਂ ਵਰਨਾਂ ਨੂੰ ਉਪਦੇਸ਼ ਦਿੱਤਾ ਰਵਿਦਾਸ ਜੀ ਨੂੰ, ਕਹਿਣ ਲੱਗੇ,
ਗਿਆਨ ਧਿਆਨ ਕਰ ਭਗਤ ਸਹੇਟਾ।
ਕਹਿੰਦੇ ਭਾਈ ਪਰਮੇਸ਼ਰ ਦਾ ਨਿਰਗੁਣ ਦਾ ਗਿਆਨ, ਸਰਗੁਣ ਦਾ ਧਿਆਨ ਅਤੇ ਪਰਮੇਸ਼ਰ ਦੀ ਭਗਤੀ ਦੇ ਸਹੇਟਾ ਮਲਾਪੀ ਬਣਾਤੇ।
ਨਾਵਣ ਆਇਆ ਸੰਗ ਮਿਲ।
ਇਸ ਪ੍ਰਕਾਰ ਇੱਕ ਦਿਨ ਦੀ ਗੱਲ ਹੈ, ਇੱਕ ਗੰਗਾ ਦੇ ਇਸ਼ਨਾਨ ਕਰਨ ਵਾਸਤੇ ਗੰਗਾ ਦਾ ਸੰਗ ਮਿਲ ਕੇ ਆਇਆ।
ਬਾਨਾਰਸ ਕਰ ਗੰਗਾ ਥੇਟਾ।
ਉਹਨਾਂ ਨੇ ਗੰਗਾ ਦੇ ਥਾਂ ਵਿੱਚ ਤੇ ਬਨਾਰਸੀ ਵਿੱਚ ਆਉਣ ਦਾ ਕੀਤਾ ਖਿਆਲ।
ਬਾਨਾਰਸ ਕਰ ਗੰਗਾ ਥੇਟਾ।
ਗੰਗਾ ਦੇ ਪੂਰਬ ਦਾ ਸਥਾਨ ਜਾਣ ਕਰਕੇ ਬਨਾਰਸ ਕਾਂਸੀ ਵਿੱਚ ਆਏ।
ਕੱਢ ਕਸੀਰਾ ਸੌਂਪਿਆ।
ਰਵਿਦਾਸ ਜੀ ਦੀ ਪਾਸ ਜੁੱਤਾ ਇੱਕ ਬ੍ਰਾਹਮਣ ਨੇ ਗੰਢਾਇਆ। ਉਹ ਕਹੇ ਕਿ ਮੈਂ ਜੀ ਦਿੱਤੇ ਬਿਨਾਂ ਮੇਰੀ ਯਾਤਰਾ ਨਹੀਂ ਸਫਲੀ ਹੋਣੀ। ਰਵਿਦਾਸ ਜੀ ਕਹਿਣ ਲੱਗੇ ਮੈਂ ਲੈਣੀ ਨਹੀਂ ਮਜ਼ਦੂਰੀ, ਤੁਸੀਂ ਯਾਤਰੂ ਆ, ਤੁਹਾਡੇ ਜੋੜੇ ਗੰਢੇ ਦਾ ਮੁੱਲ ਨਹੀਂ ਮੈਂ ਲੈਣਾ। ਉਹਨੇ ਕਿਹਾ ਮੈਂ ਦੋ ਧੇਲੇ ਦੇਣੇ ਆ। ਇਸ ਪ੍ਰਕਾਰ ਰਵਿਦਾਸ ਜੀ ਨੇ ਉਹ ਜਿਹੜੇ ਬ੍ਰਾਹਮਣ ਧੇਲੇ ਦਿੱਤੇ ਸੀ ਜੁੱਤੀ ਗੰਢਾਈ ਦੇ, ਉਹ ਕਸੀਰਾ ਦੋ ਧੇਲਿਆਂ ਦਾ ਨਾਮ ਹੈ। ਰਵਿਦਾਸ ਜੀ ਨੇ ਆਪਦੇ ਕੋਲੋਂ ਕੱਢ ਕੇ ਲੈ ਕਹਿੰਦੇ ਇਹੋ ਗੰਗਾ ਜੀ ਨੂੰ ਮੇਰੀ ਇਹ ਭੇਟਾ ਦੇ ਦੇਣੀ, ਜੇ ਹੱਥ ਕੱਢ ਕੇ ਗੰਗਾ ਲਵੇ ਤਾਂ ਦੇਈ। ਉਹ ਬ੍ਰਾਹਮਣ ਨੂੰ ਕਹਿ ਕੇ ਦੇ ਦਿੱਤੀ। ਬ੍ਰਾਹਮਣ ਜਦੋਂ ਆਇਆ,
ਕੱਢ ਕਸੀਰਾ ਸੌਂਪਿਆ।
ਕੱਢ ਕੇ ਕਸੀਰਾ ਦੋ ਧੇਲੇ ਮੋਟੇ ਜਿਹੇ ਹੁੰਦੇ ਸਨ, ਉਹ ਸੌਂਪ ਦਿੱਤੇ।
ਰਵਿਦਾਸੇ ਗੰਗਾ ਦੀ ਭੇਟਾ।
ਰਵਿਦਾਸ ਭਗਤ ਜੀ ਨੂੰ ਗੰਗਾ ਦੀ ਭੇਟ ਵਾਸਤੇ।
ਲੱਗਾ ਪੁਰਬ ਅਭੀਚ ਦਾ।
ਅਭਿਜਿਤ ਨਛੱਤਰ ਗੰਗਾ ਦਾ ਜਨਮ ਜਦੋਂ ਹੁੰਦਾ, ਦਸਵੀਂ ਥਿਤ ਹੋਵੇ, ਇਸ ਤਰ੍ਹਾਂ ਦਸ ਪੁਰਬ ਬਣੇ ਹੋਏ ਹੋਣ, ਉਸ ਵਿੱਚ ਅਭਿਜਿਤ ਨਛੱਤਰ ਹੈ ਰਾਜਾ ਉੱਥੇ ਜਾ ਕੇ ਪਏ।
ਡਿਠਾ ਚਲਤ ਅਚਰਜ ਅਮੇਟਾ।
ਉਸ ਵੇਲੇ ਅਚਰਜ ਵੇਖਿਆ ਮਿਟਣ ਤੋਂ ਰਹਿਤ।
ਲਿਆ ਕਸੀਰਾ ਹੱਥ ਕੱਢ।
ਉਸ ਵੇਲੇ ਗੰਗਾ ਨੇ ਆਪਣਾ ਚੂੜਾ ਮਣੀ ਵਾਲਾ ਹੱਥ ਕੱਢ ਕੇ ਕਸੀਰਾ ਜਿਹੜੇ ਧੇਲੇ ਦੋਤੇ ਸੀ ਲੈ ਲਿਆ।
ਸੂਤ ਇੱਕ ਜਿਉ ਤਾਣਾ ਪੇਟਾ।
ਇਉਂ ਸਾਧ ਸੰਗਤ ਜਿਵੇਂ ਤਾਣੇ ਪੇਟੇ ਸੂਤ ਇੱਕੋ ਹੁੰਦਾ, ਇਸ ਪ੍ਰਕਾਰ ਪਰਮੇਸ਼ਰ ਨੇ ਹਾਲਤ ਕੀਤੀ ਰਵਿਦਾਸ ਦੀ।
ਭਗਤ ਜਨਾ ਹਰ ਮਾਂ ਪਿਓ ਬੇਟਾ।
ਫਿਰ ਉਹ ਬ੍ਰਾਹਮਣ ਜਿਸ ਵਕਤ ਉਹ ਚੂੜਾ ਮਣੀ ਗਹਿਣਾ ਦਿੱਤਾ ਲੈ ਕੇ ਧੇਲੇ, ਉਹ ਬ੍ਰਾਹਮਣ ਨੇ ਲਾਲਚ ਕੀਤਾ। ਲਾਲਚ ਕਰਕੇ ਆਪਦੇ ਘਰ ਵਾਲੀ ਬਾਹਮਣੀ ਨੂੰ ਜਾ ਕੇ ਵਿਖਾਇਆ ਵੀ ਆ ਰਤਨਾ ਜੱਟ ਚੂੜੇ ਇੱਕ ਦਿੱਤਾ ਹੈ। ਉਹ ਬ੍ਰਾਹਮਣੀ ਲਾਲਚ ਕਰਕੇ ਕਹਿੰਦੀ ਮੈਨੂੰ ਦੇ ਦੇ ਇਹ। ਰਵਿਦਾਸ ਦੇ ਕੋਲੇ ਨਾ ਲੈ ਕੇ ਆਇਆ। ਉਹ ਜਿਸ ਵਕਤ ਚੂੜਾ ਬ੍ਰਾਹਮਣੀ ਲੈ ਲਿਆ, ਇਹ ਸੀ ਬ੍ਰਾਹਮਣ ਪ੍ਰੋਹਤ ਸੀ ਰਾਜੇ ਦਾ, ਉਹ ਰਾਣੀ ਦੇ ਕੋਲੇ ਪਾ ਕੇ ਲਗਈ ਮੈਨੂੰ ਇਹ ਗਹਿਣਾ ਸੋਹਣਾ ਮਿਲਿਆ ਹੈ। ਰਾਣੀ ਨੇ ਲਾ ਲਿਆ ਉਹਦਾ, ਕਹਿੰਦੀ ਇੱਕ ਹੋਰ ਲਿਆ ਨਹੀਂ ਤੈਨੂੰ ਕੈਦ ਕਰਾ ਦੂੰ। ਇਹਨੂੰ ਹੁਣ ਬਿਪਤਾ ਪੈ ਗਈ। ਉਸ ਵੇਲੇ ਬ੍ਰਾਹਮਣ ਨੂੰ ਕਹਿਣ ਲੱਗੀ ਆ ਕੇ, ਤੇ ਉਹ ਤਾਂ ਰਾਣੀ ਨੇ ਖੋਹ ਲਿਆ ਮੇਰੇ ਪਾਸੋਂ। ਰਾਣੀ ਕਹਿੰਦੀ ਇਹ ਨਾਲ ਦਾ ਹੋਰ ਲਿਆ। ਉਸ ਵਕਤ ਰਵਿਦਾਸ ਦੇ ਪੈਰੀਂ ਬ੍ਰਾਹਮਣ ਆ ਪਿਆ, ਕਹਿਣ ਲੱਗਾ ਮਹਾਰਾਜ ਮੈਨੂੰ ਬਖਸ਼ ਲਓ, ਮੈਂ ਗਲਤੀ ਕੀਤੀ ਹੈ।
ਗਲਤੀ ਕੀਤੀ ਹੈ। ਕਹਿਣ ਲੱਗੇ ਕੀ ਗਲਤੀ ਕੀਤੀ ਹੈ? ਕਹਿੰਦੇ ਜੀ ਤੁਹਾਡੀ ਭੇਟਾ ਗੰਗਾ ਨੂੰ ਦਿੱਤੀ ਸੀ, ਰਤਨਾ ਜੜਤ ਚੂੜਾ, ਉਹ ਮੈਂ ਆਪਣੀ ਬ੍ਰਾਹਮਣੀ ਨੂੰ ਦੇਤਾ, ਬ੍ਰਾਹਮਣੀ ਚਲੀ ਗਈ ਰਾਣੀ ਦੇ ਕੋਲੇ, ਰਾਣੀ ਨੂੰ ਖੋਹ ਲਿਆ, ਹੁਣ ਉਹ ਹੋਰ ਮੰਗਦੀ, ਮੈਂ ਕਿੱਥੋਂ ਦੇਵਾਂ? ਰਵਿਦਾਸ ਕਹਿੰਦਾ ਜਾ ਗੰਗਾ ਦੇ ਜਲ ਦਾ ਘੜਾ ਭਰ ਲਿਆ। ਜੋ ਘੜਾ ਭਰ ਕੇ ਲਿਆਇਆ, ਉਸ ਵਿੱਚ ਉਸੇ ਤਰ੍ਹਾਂ ਗੰਗਾ ਨੂੰ ਬਾਂਹ ਕੱਢ ਕੇ ਦੂਸਰਾ ਚੂੜਾ ਮਣੀ ਦਾ ਜਿਹੜਾ ਸੀ ਦੇ ਦਿੱਤਾ। ਉਹ ਦੋਵੇਂ ਜੋ ਰਾਣੀ ਨੂੰ ਜਾ ਕੇ ਦਿੱਤੇ, ਰਾਣੀ ਸੇਵਕ ਬਣ ਗਈ, ਝਾਲਾਂ ਬਾਈ ਉਹ ਰਾਣੀ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਬ੍ਰਾਹਮਣ ਦਾ ਖਹਿੜਾ ਛੁਡਾਇਆ ਸੀ ਰਾਣੀ ਤੋਂ।
ਸੂਤ ਇਕ ਜਿਉ ਤਾਣਾ ਪੇਟਾ।
ਜਿਵੇਂ ਤਾਣੇ ਪੇਟੇ ਦਾ ਸੂਤ ਇੱਕ ਹੁੰਦਾ ਹੈ, ਉਹ ਮਹਾਰਾਜ ਸਾਹਿਬ ਆਪਦੇ ਭਗਤਾਂ ਦਾ ਸਹਾਇਕ ਹੈ।
ਭਗਤ ਜਨਾ ਹਰ ਮਾਂ ਪਿਓ ਬੇਟਾ।
ਭਗਤਾਂ ਜਿਹਨਾਂ ਦਾ ਹਰੀ ਮਾਤਾ ਪਿਤਾ ਦੀ ਨਿਆਈ ਹੈ, ਭਗਤ ਮਹਾਰਾਜ ਦੇ ਬੇਟੇ ਪੁੱਤਰਾਂ ਦੀ ਨਿਆਈ ਹਨ।
ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜਿਉ ਤਾਣਾ ਪੇਟਾ।
ਹੱਥ ਕੱਢ ਕਰ।
ਭਗਤ ਜਨਾ ਹਰ ਮਾਂ ਪਿਓ ਬੇਟਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।